ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdard T V ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਪੰਜਾਬ ਦੇ ਉਸ ਪਿੰਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿੱਥੇ ਕਿ ਅੱਗ ਦਾ ਤਾਂਡਵ ਦੇਖਣ ਨੂੰ ਮਿਲਿਆ। ਹਾਲਾਤ ਇਹ ਬਣ ਗਏ ਕਿ ਲੋਕਾਂ ਦੇ ਵਿੱਚ ਭਾਜੜਾਂ ਪੈ ਗਈਆਂ, ਕਿਉਂਕਿ ਅੱਗ ਦਾ ਇਸ ਕਦਰ ਜਿਹੜਾ ਕਿ ਇੱਥੇ ਕਹਿਰ ਵੇਖਣ ਨੂੰ ਮਿਲਿਆ ਕਿ ਪੂਰਾ ਪਿੰਡ ਜਿਹੜਾ ਕਿ ਅੱਗ ਦੀ ਚਪੇਟ ਦੇ ਵਿੱਚ ਆ ਗਿਆ ਅਤੇ ਲੋਕ ਜਿਹੜੇ ਹੈਗੇ ਨੇ ਆਪਣੇ ਘਰ-ਬਾਰ ਛੱਡਣ ਨੂੰ ਮਜਬੂਰ ਹੋ ਗਏ। ਮੋਗਾ ਦੇ ਪਿੰਡ ਮਹਿਮੇਵਾਲਾ ਦੀਆਂ ਤਸਵੀਰਾਂ ਨੇ ਜਿੱਥੇ ਕਿ ਖੇਤਾਂ ਦੇ ਵਿੱਚ ਕਣਕ ਦੀ ਪਰਾਲੀ ਨੂੰ ਅੱਗ ਲੱਗੀ ਹੈ, ਕਣਕ ਦੀ ਨਾੜ ਨੂੰ ਅੱਗ ਲੱਗੀ ਹੈ ਅਤੇ ਫਿਰ ਦੇਖਦੇ ਹੀ ਦੇਖਦੇ ਜਿਹੜਾ ਕਿ ਇਹ ਅੱਗ ਆ ਵਿਕਰਾਲ ਰੂਪ ਧਾਰਨ ਕਰ ਲੈਂਦੀ ਹੈ, ਕਿਉਂਕਿ ਅਚਾਨਕ ਹਵਾ ਦਾ ਰੁਖ ਬਦਲ ਜਾਂਦਾ ਹੈ ਅਤੇ ਫਿਰ ਖੇਤਾਂ ਦੀ ਬਜਾਏ ਜਿਹੜਾ ਕਿ ਹਵਾ ਦਾ ਰੁਖ ਹੈ ਉਹ ਪਿੰਡ ਦੇ ਵੱਲ ਹੋ ਜਾਂਦਾ ਹੈ, ਜਿਸ ਕਰਕੇ ਖੇਤਾਂ ਦੇ ਵਿੱਚੋਂ ਇਹ ਜਿਹੜੀ ਅੱਗ ਹੈ ਉਹ ਪਿੰਡ ਦੇ ਵੱਲ ਵਧਣੀ ਸ਼ੁਰੂ ਹੋ ਜਾਂਦੀ ਹੈ ਤੇ ਹਾਲਾਤ ਲਗਾਤਾਰ ਵਿਗੜਨੇ ਸ਼ੁਰੂ ਹੋ ਜਾਂਦੇ ਨੇ। ਹਾਲਾਂਕਿ ਲੋਕਾਂ ਦੇ ਵੱਲੋਂ ਆਪਣੇ ਪੱਧਰ ਦੇ ਉੱਪਰ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹਨੇ ਤੱਕ ਅੱਗ ਜਿਹੜਾ ਆ ਉਹ ਵੱਡਾ ਰੂਪ ਧਾਰਨ ਕਰ ਚੁੱਕੀ ਸੀ। ਅੱਗ ਦੀਆਂ ਵੱਡੀਆਂ ਵੱਡੀਆਂ ਲਪਟਾਂ ਕਈ ਏਕੜ ਜਿਹੜੀ ਕੀ ਹੈ ਫਸਲ ਨੂੰ ਆਪਣੀ ਚਪੇਟ ਦੇ ਵਿੱਚ ਲੈ ਚੁੱਕੀ ਸੀ, ਜਿਸ ਕਰਕੇ ਲੋਕਾਂ ਦੇ ਵੱਲੋਂ ਜਿਹੜਾ ਕੀ ਹੈ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹ ਕੋਸ਼ਿਸ਼ਾਂ ਨਾ ਕਾਫੀ ਸਿੱਧ ਹੁੰਦੀਆਂ ਨੇ, ਜਿਸ ਦਾ ਸਿੱਟਾ ਇਹ ਨਿਕਲਦਾ ਕਿ ਹਵਾ ਦਾ ਜਿਹੜਾ ਕਿ ਤੇਜ਼ ਰੁਖ ਹੈ ਉਹ ਪਿੰਡ ਵੱਲ ਹੋਣ ਕਰਕੇ ਜਿਹੜਾ ਕਿ ਇਹ ਅੱਗ ਹੈ ਹੁਣ ਰਿਹਾਇਸ਼ੀ ਇਲਾਕੇ ਦੇ ਵੱਲ ਵਧਣੀ ਸ਼ੁਰੂ ਹੋ ਜਾਂਦੀ ਹੈ ਤੇ ਲੋਕ ਘਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਜਿਹੜੇ ਕਿ ਆਪਣੀ ਜਾਨ ਬਚਾਉਣ ਨੂੰ ਤਰਜੀਹ ਦੇਣ ਲੱਗਦੇ ਨੇ। ਹਾਲਾਂਕਿ ਮੌਕੇ ਦੇ ਉੱਪਰ ਫਾਇਰ ਬ੍ਰਿਗੇਡ ਵੀ ਪਹੁੰਚਦੀ ਹੈ, ਪਰ ਫਾਇਰ ਬ੍ਰਿਗੇਡ ਦੀ ਘਟਨਾ ਵਾਲੀ ਥਾਂ ਤੇ ਐਨ ਮੌਕੇ ਦੇ ਉੱਪਰ ਗੱਡੀ ਖਰਾਬ ਹੋ ਜਾਂਦੀ। ਇਹ ਦੇਖੋ ਤਸਵੀਰ ਉਸ ਖੇਤ ਦੀ ਹੈ ਜਿੱਥੇ ਕਿ ਨਾੜ ਨੂੰ ਜਿਹੜੀ ਕਿ ਅੱਗ ਲੱਗਦੀ ਹੈ ਤੇ ਕਿੰਨਾ ਵੱਡਾ ਨੁਕਸਾਨ ਹੋਇਆ। ਜਿੱਥੇ ਤੱਕ ਵੀ ਤੁਹਾਡੀ ਨਜ਼ਰ ਜਾਂਦੀ ਹੋਵੇ ਤਾਂ ਪੂਰੀ ਤਰ੍ਹਾਂ ਖੇਤਾਂ ਦੇ ਵਿੱਚ ਅੱਗ ਦਾ ਕਹਿਰ ਤੁਹਾਨੂੰ ਵੇਖਣ ਨੂੰ ਮਿਲਦਾ ਹੋਵੇਗਾ ਤੇ ਇੱਥੇ ਹੀ ਜਿਹੜੀ ਅੱਗ ਹੈ ਉਹ ਨਹੀਂ ਰੁਕਦੀ, ਸਗੋਂ ਇਸੇ ਵੱਲ ਪੂਰੇ ਪਿੰਡ ਦੇ ਵਿੱਚ ਜਿਹੜਾ ਕਿ ਆਪਣਾ ਫੈਲਾਅ ਕਰ ਲਿਆ ਜਾਂਦਾ ਹੈ। ਇਹ ਲੋਕਾਂ ਦੇ ਘਰਾਂ ਦੇ ਵਿੱਚੋਂ ਜਿਹੜੀ ਕੀ ਹੈ ਵੀਡੀਓਜ਼ ਬਣਾਈਆਂ ਜਾਂਦੀਆਂ ਜਾਂ ਫਿਰ ਕਹਿ ਲਈਏ ਕਿ ਪਿੰਡ ਦੇ ਵਿੱਚ ਕੀ ਮਾਹੌਲ ਹੈ ਉਸ ਨੂੰ ਇਹਨਾਂ ਤਸਵੀਰਾਂ ਦੇ ਜ਼ਰੀਏ ਸਾਫ਼ ਵੇਖਿਆ ਜਾ ਸਕਦਾ ਹੈ। ਸੋ ਦੇਖ ਸਕਦੇ ਹੋ ਕਿ ਸੈਂਕੜੇ ਲੋਕਾਂ ਦਾ ਜਿਹੜਾ ਕਿ ਇਸ ਪਿੰਡ ਦੇ ਵਿੱਚ ਨਿਵਾਸ ਹੈ, ਸੈਂਕੜੇ ਲੋਕਾਂ ਦਾ ਘਰ ਹੈ, ਪਰ ਜਦੋਂ ਇਸ ਤਰ੍ਹਾਂ ਦੇ ਨਾਲ ਅੱਗ ਪੂਰੇ ਇਲਾਕੇ ਦੇ ਵਿੱਚ ਫੈਲਦੀ ਹੋਵੇ ਤਾਂ ਫਿਰ ਲੋਕਾਂ ਦੇ ਵਿੱਚ ਕੀ ਮਾਹੌਲ ਹੋਵੇਗਾ ਉਸ ਦਾ ਅੰਦਾਜ਼ਾ ਤੁਸੀਂ ਸਹਿਜੇ ਹੀ ਲਗਾ ਸਕਦੇ ਹੋ। ਉਧਰ ਜਿਹੜਾ ਕੀ ਹੈ ਫਾਇਰ ਬ੍ਰਿਗੇਡ ਦਾ ਦਸਤਾ ਮੌਕੇ ਦੇ ਉੱਪਰ ਪਹੁੰਚਦਾ, ਪਰ ਅੱਗ ਵਾਲੀ ਜਿਹੜੀ ਥਾਂ ਹੈਗੀ ਆ ਉੱਥੇ ਐਨ ਮੌਕੇ ਦੇ ਉੱਪਰ ਫਾਇਰ ਬ੍ਰਿਗੇਡ ਦੀ ਗੱਡੀ ਖਰਾਬ ਹੋ ਜਾਂਦੀ, ਜਿਸ ਕਰਕੇ ਤਿੰਨ ਕਰਮਚਾਰੀ ਅੱਗ ਦੇ ਵਿੱਚ ਜਿਹੜੇ ਕਿ ਉਹ ਫਸ ਜਾਂਦੇ ਨੇ ਅਤੇ ਪਿੰਡ ਦੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇੱਕ ਜਿਹੜਾ ਵਿਅਕਤੀ ਹੈ ਫਾਇਰ ਕਰਮਚਾਰੀ ਗਗਨਦੀਪ, ਉਹ ਸੱਠ ਫੀਸਦੀ ਤੱਕ ਝੁਲਸ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਮੋਗਾ ਦੇ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਜਾਂਦਾ ਹੈ, ਜਿੱਥੇ ਕਿ ਉਸ ਦੀ ਹਾਲਤ ਗੰਭੀਰ ਹੋਣ ਦੇ ਚਲਦੇ ਉਸ ਨੂੰ ਆਈਸੀਯੂ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਅਤੇ ਜੋ ਤਸਵੀਰਾਂ ਇਸ ਗੱਲ ਦੀ ਅਗਵਾਈ ਭਰ ਰਹੀਆਂ ਨੇ ਕਿ ਆਖਰਕਾਰ ਕਿੰਨਾ ਵੱਡਾ ਇੱਥੇ ਕਹਿਰ ਵੇਖਣ ਨੂੰ ਮਿਲੇਗਾ। ਦੇਖੋ ਤਸਵੀਰਾਂ ਕਿ ਕਈ ਜਿਹੜੇ ਕਿ ਜਾਨਵਰ ਹੈਗੇ ਨੇ, ਉਹ ਅੱਗ ਦੀ ਚਪੇਟ ਦੇ ਵਿੱਚ ਆਉਣ ਦੀ ਵਜ੍ਹਾ ਕਰਕੇ ਆਪਣੀ ਜਾਨ ਗਵਾ ਚੁੱਕੇ ਨੇ। ਇੱਥੋਂ ਤੱਕ ਕਿ ਪੂਰੇ ਪਿੰਡ ਦੇ ਵਿੱਚ ਜਿਹੜਾ ਆ ਅ, ਬਿਜਲੀ ਸਪਲਾਈ ਵੀ ਠੱਪ ਹੋ ਚੁੱਕੀ ਹੈ, ਕਿਉਂਕਿ ਬਹੁਤ ਸਾਰੀਆਂ ਜਿਹੜੇ ਕਿ ਬਿਜਲੀ ਦੀਆਂ ਤਾਰਾਂ ਨੇ, ਉਹ ਪਿੰਡ ਦੇ ਵਿੱਚੋਂ ਹੋ ਕੇ ਗੁਜ਼ਰ ਰਹੀ ਅ, ਜਿਹੜਾ ਕਿ ਖੇਤਾਂ ਦੇ ਵਿੱਚੋਂ ਹੋ ਕੇ ਗੁਜ਼ਰਦੀਆਂ ਨੇ। ਅਜਿਹੇ ਦੇ ਵਿੱਚ ਜਦੋਂ ਅੱਗ ਲੱਗਦੀ ਹੈ ਤਾਂ ਬਹੁਤ ਸਾਰੀਆਂ ਜਿਹੜੇ ਕੀ ਹੈ ਅ, ਤਾਰਾਂ ਉਹ ਸੜ ਜਾਂਦੀਆਂ, ਜਿਸ ਕਰਕੇ ਪਿੰਡ ਦੇ ਵਿੱਚ ਜਿਹੜੀ ਆ ਉਹ ਅ, ਕਹਿ ਸਕਦੇ ਹਾਂ ਕਿ ਬਿਜਲੀ ਸਪਲਾਈ ਵੀ ਉਹ ਠੱਪ ਹੋ ਜਾਂਦੀ ਹੈ। ਅਜਿਹੇ ਦੇ ਵਿੱਚ ਜਿਹੜੇ ਕਿ ਲੋਕ ਹੈਗੇ ਨੇ, ਉਹਨਾਂ ਦੇ ਵੱਲੋਂ ਆਪਣੇ ਪੱਧਰ ਦੇ ਉੱਪਰ ਜਿਹੜਾ ਕੀ ਹੈ ਹਰ ਸੰਭਵ ਯਤਨ ਕੀਤਾ ਗਿਆ ਤਾਂ ਕਿ ਇਹ ਜਿਹੜੀ ਅੱਗ ਹੈ ਹੋਰ ਪੂਰੇ ਇਲਾਕੇ ਦੇ ਵਿੱਚ ਮਾਰ ਨਾ ਕਰੇ, ਪਰ ਕਈ ਵਾਰ ਸਥਿਤੀ ਜਿਹੜੀ ਹੁੰਦੀ ਹੈ ਉਹ ਹੱਦੋਂ ਜ਼ਿਆਦਾ ਜਿਹੜੀ ਕਿ ਉਹ ਬਾਹਰ ਹੋਣ ਦੇ ਚਲਦਿਆਂ ਹਾਲਾਤ ਅ, ਬੇਕਾਬੂ ਹੋ ਜਾਂਦੇ ਨੇ। ਸੋ ਫਾਇਰ ਅਫਸਰ ਦੇ ਵੱਲੋਂ ਇਸ ਸੰਬੰਧੀ ਕੀ ਗੱਲਬਾਤ ਕੀਤੀ ਗਈ ਹੈ, ਉਹ ਸੁਣਦੇ ਹਾਂ।
ਇਹ ਇਸ ਤਰ੍ਹਾਂ ਹੋਇਆ ਜੀ, ਲਗਭਗ ਤਿੰਨ ਵਜੇ ਇੱਕ ਮਹਿਮੇ ਵਾਲਾ ਪਿੰਡ ਹੈਗਾ, ਉੱਥੇ ਸਾਨੂੰ ਸੂਚਨਾ ਮਿਲੀ ਕਿ ਅੱਗ ਲੱਗੀ ਹੈ ਕਣਕ ਕਣਕ ਦੇ ਵਿੱਚ। ਅਸੀਂ ਫੋਕਲ ਪੁਆਇੰਟ ਸਾਡੀ ਇੱਕ ਗੱਡੀ ਹੁੰਦੀ ਹੈ, ਅਸੀਂ ਉਹ ਰਵਾਨਾ ਕੀਤੀ ਔਰ ਬੰਦੇ ਅੱਗ ਕੰਟਰੋਲ ਕਰ ਰਹੇ ਆ, ਲੇਕਿਨ ਅੱਗ ਬਹੁਤ ਜ਼ਿਆਦਾ ਹੈਗੀ ਔਰ ਬੰਦੇ ਮੁੰਡੇ ਦੱਸ ਰਹੇ ਆ ਕਿ ਅੱਗ ਬਹੁਤ ਜ਼ਿਆਦਾ, ਇੱਕ ਗੱਡੀ ਹੋਰ ਭੇਜੋ। ਮੈਂ ਇੱਕ ਗੱਡੀ ਹੋਰ ਵੀ ਉੱਥੇ ਰਵਾ- ਰਵਾਨਾ ਕਰਤੀ, ਪਬਲਿਕ ਦੀ ਡਿਮਾਂਡ ਵੀ ਸੀ ਵੀ ਗੱਡੀ ਉੱਥੇ ਭੇਜੋ। ਲੇਕਿਨ ਇੱਕ ਗੱਡੀ ਸਾਡੀ ਪਹਿਲਾਂ ਜਿਹੜੀ ਗਈ ਨਾ ਫੋਕਲ ਪੁਆਇੰਟ ਵਾਲੀ, ਕੋਈ ਹਵਾ ਦਾ ਰੁੱਖ ਅਚਾਨਕ ਬਦਲ ਗਿਆ, ਜਿਹਦੇ ਕਰਕੇ ਸਾਡਾ ਇੱਕ ਮੁੰਡਾ ਜਿਹੜਾ ਉਹ ਜ਼ਿਆਦਾ ਬਰਨ ਹੋ ਗਿਆ ਔਰ ਦੋ ਮੁੰਡਿਆਂ ਨੇ ਬੜੀ ਮੁਸ਼ਕਲ ਜਾਨ ਬਚਾਈ। ਉਹ ਮੁੰਡੇ ਨੂੰ ਫਿਰ ਦੁਬਾਰਾ ਅਸੀਂ ਸਾ- ਸਾਨੂੰ ਸੂਚਨਾ ਮਿਲੀ ਕਿ ਉਹ ਮੁੰਡਾ ਜ਼ਿਆਦਾ ਬਰਨ ਹੋ ਗਿਆ, ਉਹਦਾ ਨਾਂ ਗਗਨਦੀਪ ਸਿੰਘ ਸੀ। ਉਹਨੂੰ ਅਸੀਂ ਫਿਰ ਅ, ਜਾ ਕੇ ਮੈਡੀਸਿਟੀ ਅੱਜ ਹਸਪੀਟਲ ਲੈ ਕੇ ਆਏ ਹਾਂ ਅਤੇ ਇਸ ਟਾਈਮ ਆਈ ਸੀ ਯੂ 'ਚ ਐਡਮਿਟ ਆ।
ਤੁਸੀਂ ਸੁਣਿਆ ਕਿਸ ਤਰ੍ਹਾਂ ਨਾਲ ਫਾਇਰ ਅਫਸਰ ਜਿਹੜਾ ਕਿ ਵਿਜੇ ਬਹਾਦਰ ਹੈ, ਉਸ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਕਿ ਘਟਨਾ ਵਾਲੀ ਥਾਂ ਦੇ ਉੱਪਰ ਗੱਡੀ ਖਰਾਬ ਹੋਣ ਦੀ ਵਜ੍ਹਾ ਕਰਕੇ ਜਿਹੜੇ ਕਿ ਅੱਗ ਬੁਝਾਊ ਦਸਤੇ ਦੇ ਕਰਮਚਾਰੀ ਸਨ, ਉਹ ਫਸ ਜਾਂਦੇ ਹੈਗੇ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਜਿਹੜਾ ਕਿ ਗਗਨਦੀਪ ਹੈ, ਉਹ ਸੱਠ ਫੀਸਦੀ ਝੁਲਸ ਜਾਂਦਾ ਹੈ, ਜਿਸ ਦੀ ਹਾਲਤ ਜਿਹੜੀ ਹੈ ਨਾਜ਼ੁਕ ਦੱਸੀ ਜਾ ਰਹੀ ਹੈ, ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਉਧਰ ਡਾਕਟਰਾਂ ਸੰਬੰਧੀ ਜਿਹੜੀ ਹੈ ਕਰਮਚਾਰੀ ਦੀ ਹਾਲਤ ਨੂੰ ਲੈ ਕੇ ਉਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕੀ ਕੁਝ ਕਿਹਾ ਡਾਕਟਰ ਨੇ, ਉਹ ਵੀ ਸੁਣਦੇ ਹਾਂ।
ਹਾਲਾਤ ਦੇਖੋ ਜੀ, ਉਹਨਾਂ ਸੱਠ ਪਰਸੈਂਟ ਦੇ ਕਰੀਬ ਬਰਨ ਹੈਗਾ, ਤਾਂ ਉਹਨੂੰ ਸਟੇਬਲ ਕਰਕੇ ਅਸੀਂ ਡਰੈਸਿੰਗ ਵਗੈਰਾ ਕਰਕੇ ਫਸਟ ਏਡ ਦੇ ਕੇ ਆਈਸੀਯੂ ਦੇ ਵਿੱਚ ਸ਼ਿਫਟ ਕਰ ਦਿੱਤਾ ਹੈ। ਉਮੀਦ ਤਾਂ ਇਸ ਤਰ੍ਹਾਂ ਦੀ, ਜਿਹੜਾ ਬਰਨ ਕੇਸ ਹੁੰਦਾ ਨਾ, ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ ਕਿ ਉਹਨੂੰ ਜਿਹੜੀ ਹੈ ਇਨਫੈਕਸ਼ਨ ਨਾ ਹੋਵੇ, ਉਹਨੂੰ ਡੀਹਾਈਡਰੇਸ਼ਨ ਨਾ ਹੋਵੇ। ਉਹ ਜਿੱਥੇ ਸਾਡੀ ਟੀਮ ਉਹਦੀ ਦੇਖਭਾਲ ਕਰੇਗੀ ਪਲਾਸਟਿਕ ਸਰਜਨ ਦੀ ਅਗਵਾਈ ਦੇ ਵਿੱਚ, ਉੱਥੇ ਨਾਲ ਹੀ ਨਾਲ ਜਿਹੜੇ ਪੇਸ਼ੈਂਟ ਦੇ ਅਟੈਂਡੈਂਟ ਹੈ, ਰਿਲੇਟਿਵਸ ਹੁੰਦੇ ਆ, ਉਹਨਾਂ ਦੀ ਵੀ ਡਿਊਟੀ ਹੁੰਦੀ ਕਿ ਉਹ ਵਾਰ-ਵਾਰ ਮਿਲਣ ਦੀ ਜਿੱਦ ਨਾ ਕਰਨ, ਤਾਂ ਕਿ ਪੇਸ਼ੈਂਟ ਨੂੰ ਇਨਫੈਕਸ਼ਨ ਤੋਂ ਬਚਾਇਆ ਜਾ ਸਕੇ।
ਸੋ ਇਹ ਰਲ ਮਿਲ ਕੇ ਜਿਹੜਾ ਸੰਭਵ ਹੁੰਦਾ ਟਰੀਟਮੈਂਟ।
ਕਿੰਨੇ ਪਰਸੈਂਟ ਤੱਕ ਬਰਨ ਹੋਇਆ?
ਦਾ ਸੱਠ ਪਰਸੈਂਟ ਤੋਂ ਥੋੜ੍ਹਾ ਉੱਪਰ ਹੀ ਹੈਗਾ ਬਰਨ। ਤਾਂ ਇਹ ਜਿਹੜੇ ਕਾਫੀ ਨਾਜ਼ੁਕ ਹਾਲਾਤ ਹੁੰਦੇ ਆ, ਪਰ ਕਿਉਂਕਿ ਸਾਡੇ ਕੋਲ ਸਾਰਾ ਅਰੇਂਜਮੈਂਟ ਹੈਗਾ, ਸੋ ਉਮੀਦ ਕਰ ਸਕਦੇ ਹਾਂ ਕਿ ਸਮੇਂ ਦੇ ਨਾਲ ਨਾਲ ਜਿਹੜਾ।
ਸੋ ਕਾਬਲੇ ਜ਼ਿਕਰ ਹੈ ਕਿ ਦੋ ਏਕੜ ਦੇ ਲਗਭਗ ਜਿਹੜੀ ਹੈ ਉਹ ਕਣਕ ਦੀ ਨਾੜ ਨੂੰ ਅੱਗ ਲੱਗੀ ਦੱਸੀ ਜਾ ਰਹੀ ਹੈ, ਜਿਸ ਕਰਕੇ ਵੱਡਾ ਜਿਹੜਾ ਕਿ ਕਿਸਾਨਾਂ ਦਾ ਨੁਕਸਾਨ ਤਾਂ ਹੋਈ ਹੈ, ਪਰ ਪਿੰਡ ਦੇ ਲੋਕਾਂ ਦੀ ਇੱਕ ਵਾਰੀ ਜਾਨ ਤੇ ਜ਼ਰੂਰ ਬਣ ਆਈ ਹੈ, ਜਿਸ ਤੋਂ ਬਾਅਦ ਲੋਕ ਜਿਹੜੇ ਕਿ ਕਾਫੀ ਉਹ ਸਹਿਮੇ ਹੋਏ ਨੇ। ਉਧਰ ਜਿਹੜਾ ਕਿ ਇਸ ਅੱਗ ਲੱਗਣ ਦੀ ਵਜ੍ਹਾ ਕਰਕੇ ਲੋਕਾਂ ਨੂੰ ਕਾਫੀ ਦਿੱਕਤ ਵੀ ਹੋਈ ਹੈ। ਕਈਆਂ ਨੂੰ ਜਿਹੜੇ ਕਿ ਸਾਹ ਲੈਣ ਦੀ ਤਕਲੀਫ ਜਿਹੜੀ ਹੈ ਉਹ ਆਈ ਹੈਗੀ ਹੈ ਤੇ ਨਾਲ ਹੀ ਕਈ ਜਿਹੜੇ ਕਿ ਕਹਿ ਸਕਦੇ ਹਾਰਟ ਪੇਸ਼ੈਂਟ ਹੈਗੇ ਨੇ ਜਾਂ ਫਿਰ ਜਿਨ੍ਹਾਂ ਨੂੰ ਦਮੇ ਦੀ ਪ੍ਰੋਬਲਮ ਹੈ, ਉਹਨਾਂ ਨੂੰ ਵੀ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪਿਆ। ਸੋ ਮੋਗਾ ਤੋਂ ਸਾਡੇ ਪੱਤਰਕਾਰ ਤਨਮੇ ਸਮੰਤਾ ਫੋਨ ਲਾਈਨ ਤੇ ਮੌਜੂਦ ਨੇ। ਸੋ ਤਨਮੇ, ਮੌਜੂਦਾ ਹਾਲਾਤ ਕੀ ਨੇ ਜਦੋਂ ਪਿੰਡ ਦੇ ਵਿੱਚ ਜਿਹੜਾ ਕਿ ਅੱਗ ਇਸ ਕਦਰ ਫੈਲਦੀ ਹੈ ਕਿ ਪੂਰਾ ਪਿੰਡ ਇੱਕ ਵਾਰ ਜਿਹੜਾ ਕਿ ਉਹ ਭਗਦੜ ਮਚ ਜਾਂਦੀ, ਹੁਣ ਮੌਜੂਦਾ ਹਾਲਾਤ ਕੀ ਨੇ?
देखो परविंदर, आए दिन कोई ना कोई जो खेतों में जो आग है वो लगने का घटना सामने आता है। एक मोगा का जो गांव है जो महमे वाला, उसमें भी एक आग लगने का घटना सामने आया था जो बहुत ही दर्दनाक था।
ਜੀ।
उसमें पहले तो नाड़ को आग लगा, फिर धीरे धीरे वो आग इतना बढ़ता गया जो लोगों के घर तक पहुंच गया।
ਹੂੰ
फिर फायर ब्रिगेड का टीम मौके पे जाके आग बुझाने की कोशिश की, वो जो आग बुझाते टाइम एकदम से हवा का रुख बदल गया। उसमें एक फायर ब्रिगेड का जो कर्मचारी है उसको भी आग आग के चपेट में आ गया, उसको भी बड़ी मुश्किल से बाहर निकाला गया।
ਹੂੰ ਸੋ ਟੋਟਲ ਕਿੰਨੇ ਕਰਮਚਾਰੀ ਜਿਹੜੇ ਕਿ ਅੱਗ ਦੀ ਚਪੇਟ ਵਿੱਚ ਆਏ ਸਨ ਤੇ ਮੌਜੂਦਾ ਕਿਵੇਂ ਉਹਨਾਂ ਨੂੰ ਬਚਾਇਆ ਗਿਆ ਫਿਰ ਉਹ?
मौके पे देखो, मौके पे जो गांव का लोग है उसने भी बहुत कोशिश की कि आग को जल्द से जल्द बुझाया जाए, क्योंकि नहीं तो जो घर है घर तक आग पहुंच गया था। उसका जो दूसरे साइड है उसमें भी जो जो किसान को जो पके हुए फसल है वो भी खड़े थे, जो उसमें ना आग लग जाए।
ਹੂੰ
गांव वाले ने पूरा कोशिश की कि आग को बुझाया जाए, कि किसी को नुकसान ना पहुंचे।
ਹੂੰ
जब फायर ब्रिगेड का कर्मचारी जो आग के चपेट में आ गया तो गांव वाले का मदद से उसको बाहर निकाला गया, जो बाहर आ जाओ नहीं तो और भी नुकसान हो जाए। जो और भी दो कर्मचारी है उसको भी बाहर निकाला गया, फिर दूसरे गाड़ी जाके वो आग को काबू किया जाए।
ਹੂੰ ਹੂੰ ਸੋ ਕੁਝ ਪਤਾ ਚੱਲ ਸਕਿਆ ਕੀ ਵਜ੍ਹਾ ਰਹੀ ਹੈ ਅੱਗ ਲੱਗਣ ਦਾ, ਕੀ ਕਾਰਨ ਰਿਹਾ?
देखो जी, आए दिन जो गर्मी करके जो शॉर्ट सर्किट है उसके कारण ही आग लगता है खेतों में। शायद यही बताया जा रहा है शॉर्ट सर्किट के कारण ही आग लगा है।
ਹੂੰ ਸੋ ਕਿੰਨੇ ਖੇਤਾਂ ਕਿੰਨੇ ਕਿਸਾਨਾਂ ਦੀ ਜਿਹੜੀ ਇਹ ਜ਼ਮੀਨ ਹੈਗੀ ਹੈ ਜਿੱਥੇ ਕਿ ਇਹ ਅੱਗ ਦਾ ਜਿਹੜਾ ਕਿ ਕਹਿਰ ਵੇਖਣ ਨੂੰ ਮਿਲਿਆ, ਇੱਕ ਨੇ ਜਾਂ ਬਹੁਤ ਜ਼ਿਆਦਾ ਕਿਸਾਨ?
देखो इस देखो इसमें फ, कोई फसल तो नहीं था। फसल काटने के बाद जो जो नाड़ होता है ना वही खेत वो खेत खेतों के अंदर थे, उस उसी में ही आग लगा था।
ਜੀ।
तकरीबन जो उसका जो एरिया है डेढ़ से दो किलोमीटर एरिया में जो आग कल आग जो है वो फैल गया था।
ਸੋ ਸ਼ੁਕਰੀਆ ਗੱਲਬਾਤ ਕਰਨ ਲਈ। ਬਾਕੀ ਡੇਢ ਤੋਂ ਦੋ ਕਿਲੋਮੀਟਰ ਦਾ ਦਾਇਰਾ ਆਪਣੇ ਆਪ ਦੇ ਵਿੱਚ ਬਹੁਤ ਮਾਇਨੇ ਰੱਖਦਾ ਕਿ ਇੰਨਾ ਵੱਡਾ ਏਰੀਆ ਦੇ ਵਿੱਚ ਜਦੋਂ ਕਣਕ ਦੀ ਜਿਹੜੀ ਹੈ ਬਚੀ ਹੋਈ ਜਿਹੜੀ ਕਿ ਆਪਾਂ ਕਹਿ ਲਈਏ ਪਰਾਲੀ ਨੂੰ ਅੱਗ ਲੱਗੇ। ਇਹ ਦੇਖੋ ਕਿ ਜਿੱਥੇ ਤੱਕ ਤੁਹਾਡੀ ਨਜ਼ਰ ਜਾਂਦੀ ਹੋਵੇ, ਤੁਹਾਨੂੰ ਜਿਹੜਾ ਕੀ ਹੈ ਇੱਥੇ ਕਾਲਕ ਹੀ ਕਾਲਕ ਜਾਂ ਫਿਰ ਕਹਿ ਲਈਏ ਕਿ ਅੱਗ ਲੱਗਣ ਤੋਂ ਬਾਅਦ ਜਿਹੜੀ ਕੀ ਹੈ ਨਾੜ ਦੀ ਸਵਾਹੀ ਨਜ਼ਰ ਆਉਂਦੀ ਹੋਵੇਗੀ। ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਕਦਰ ਜਿਹੜਾ ਕਿ ਅੱਗ ਦਾ ਫੈਲਾ ਰਿਹਾ ਹੋਵੇਗਾ। ਇੱਥੋਂ ਤੱਕ ਜਿਹੜੇ ਕਿ ਨਾਲ ਲੱਗਦੇ ਖੇਤ ਸਨ, ਉਹਨਾਂ ਦੇ ਵਿੱਚ ਕਈ ਖੇਤਾਂ ਦੇ ਵਿੱਚ ਤਾਂ ਜਿਹੜੀ ਕਣਕ ਹੈ ਉਹ ਪੱਕ ਕੇ ਬਿਲਕੁਲ ਤਿਆਰ ਖੜੀ ਸੀ, ਤਾਂ ਪਹਿਲਾਂ ਸਭ ਤੋਂ ਪਹਿਲਾਂ ਉਹੀ ਜਿਹੜਾ ਕਿ ਖੇਤ ਹੈ ਉਹਨਾਂ ਨੂੰ ਬਚਾਉਣ ਨੂੰ ਤਰਜੀਹ ਦਿੱਤੀ ਗਈ ਤਾਂ ਕਿ ਕਿਸੇ ਹੋਰ ਦਾ ਜਿਹੜਾ ਕੀ ਹੈ ਫਸਲੀ ਨੁਕਸਾਨ ਨਾ ਹੋਵੇ। ਪਰ ਪਿੰਡ ਦੇ ਲੋਕਾਂ ਦੀ ਇੱਕ ਵਾਰ ਜ਼ਰੂਰ ਜਾਨ ਤੇ ਬਣਾਉਂਦੀ ਹੈ, ਕਿਉਂਕਿ ਜਦੋਂ ਇੰਨਾ ਵੱਡਾ ਜਿਹੜਾ ਕਿ ਅੱਗ ਦਾ ਪ੍ਰਕੋਪ ਦੇ ਹੋਵੇ ਅਤੇ ਪਿੰਡ ਦੇ ਵੱਲ ਉਹ ਵਾਧਾ ਹੋਵੇ, ਤਾਂ ਫਿਰ ਲੋਕ ਜਿਹੜੇ ਹੈਗੇ ਨੇ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਤਾਂ ਹੋਣਾ ਸੁਭਾਵਿਕ ਹੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdard T V ਦੇਖਣ ਵਾਸਤੇ।